ਗ੍ਰੰਥੀ ਸਿੰਘ ਦੀ ਸੇਵਾ ਆ, ਇੱਕ ਪ੍ਰਚਾਰਕ ਦੇ ਤੌਰ ਤੇ ਵਿਚਰਨਾ ਜਿਹੜਾ ਆ, ਇਹ ਬਹੁਤ ਉੱਤਮ ਭਾਗ ਹੋਣ ਫੇਰ ਇਹ ਸੇਵਾ ਜਿਹੜੀ ਆ ਪ੍ਰਾਪਤ ਹੁੰਦੀ ਆ। ਸਭ ਤੋਂ ਪਹਿਲਾਂ ਤੇ ਇਹ ਵਹਿਮ ਜਿਹੜਾ ਕਈ ਵਾਰੀ ਸਾਡੇ ਮਨ 'ਚ ਹੁੰਦਾ ਆ, ਅੱਜ ਵੀ ਕਈ ਕਹਿ ਦਿੰਦੇ ਆ ਵੀ ਅਸੀਂ ਗ੍ਰੰਥੀ ਨਹੀਂ ਬਣਨਾ, ਅਸੀਂ ਇਸ ਲਾਈਨ 'ਚ ਨਹੀਂ ਪੈਣਾ, ਜਾਂ ਅਸੀਂ ਇਹ ਸੇਵਾ ਦੇ ਕਾਰਜ ਨਹੀਂ ਕਰਨੇ। ਕਈ ਵਾਰੀ ਆਪਾਂ ਦੁਖੀ ਹੋ ਕੇ ਕਹਿ ਦਿੰਦੇ ਆ। ਉਹ ਜਿਹੜਾ ਸਾਡਾ ਦੁੱਖ ਹੁੰਦਾ ਆ, ਉਹ ਲੋਕਾਂ ਦੀਆਂ ਊਣਤਾਈਆਂ, ਸਮਾਜ ਦੀਆਂ ਕੁਰੀਤੀਆਂ ਜਾਂ ਉਹਨਾਂ ਲੋਕਾਂ ਨੂੰ ਜ਼ਿਆਦਾ ਪਹਿਲ ਦੇਣੀ ਜਿਹੜੇ ਸਾਡੇ ਸਮਾਜ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ ਬਰਬਾਦ ਕਰ ਰਹੇ ਆ ਅਖੌਤੀ ਗਾਇਕੀ ਦੇ ਨਾਂ ਤੇ। ਉਹਨਾਂ ਨੂੰ ਲੱਖਾਂ ਰੁਪਈਏ ਤੇ ਉਹਨਾਂ ਦੀਆਂ ਟਿਕਟਾਂ ਦੇ ਲੱਖਾਂ ਰੁਪਈਏ ਖਰਚੇ ਜਾਂਦੇ ਆ। ਖਰਚਣ ਵਾਲੇ ਉਹੀ ਲੋਕ ਨੇ, ਉਹਨਾਂ ਚੋਂ ਬਹੁਤੇ ਅਖੰਡ ਪਾਠ, ਉਹਨਾਂ ਚੋਂ ਸਹਿਜ ਪਾਠ, ਉਹਨਾਂ ਚੋਂ ਸਮਾਗਮ ਕਰਾਉਣ ਵਾਲੇ ਵੀ ਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਦੇ ਵਿੱਚ ਇਹ ਜਿਹੜੀਆਂ ਸਮਾਜ ਦੀਆਂ ਊਣਤਾਈਆਂ ਆ, ਉਹ ਤੋਂ ਦੁਖੀ ਹੋਇਆ ਬੰਦਾ ਇਹ ਗੱਲ ਕਹਿੰਦਾ ਆ ਵੀ ਮੈਂ ਗ੍ਰੰਥੀ ਸਿੰਘ ਨਹੀਂ ਬਣਨਾ ਜਾਂ ਆਪਣੇ ਗਾਂਹ ਬੱਚਿਆਂ ਨੂੰ ਇਸ ਲਾਈਨ 'ਚ ਨਹੀਂ ਪਾਉਣਾ, ਕਿਉਂਕਿ ਹਰ ਬੰਦਾ ਚਾਹੁੰਦਾ ਜਿਵੇਂ ਦੂਜੇ ਲੋਕ ਚੰਗਾ ਜੀਵਨ ਬਸਰ ਕਰਦੇ ਸਮਾਜ ਵਿੱਚ, ਤੇ ਗ੍ਰੰਥੀ ਸਿੰਘ ਦਾ ਜੀਵਨ ਵੀ ਵਧੀਆ ਹੋਵੇ। ਇਹ ਤਾਂ ਨਹੀਂ ਗਾ ਵੀ ਉਹ ਸਾਰੀ ਉਮਰ ਡੋਲੂ ਚੱਕ ਕੇ ਜਿਹੜਾ ਉਹ ਪਿੰਡਾਂ 'ਚ ਤੁਰਿਆ ਫਿਰੇ, ਘਰਾਂ 'ਚ ਹੀ ਤੁਰਿਆ ਫਿਰੇ। ਉਸ ਪੱਧਰ ਤੇ ਗ੍ਰੰਥੀ ਸਿੰਘ ਦਾ ਸਤਿਕਾਰ ਨਾ ਹੋਣ ਕਰਕੇ ਇਹ ਚੀਜ਼ਾਂ ਸਾਹਮਣੇ ਆਈਆਂ। ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਜੇ ਆਪਾਂ ਕਰਦੇ ਹਾਂ ਤੇ ਗੁਰੂ ਦੇ ਗ੍ਰੰਥੀ ਸਿੰਘ ਦਾ ਸਤਿਕਾਰ ਹੋਣਾ ਵੀ ਲਾਜ਼ਮੀ ਹੈ, ਕਿਉਂਕਿ ਆਪਾਂ ਉਹਨੂੰ ਵਜ਼ੀਰ ਕਹਿੰਦੇ ਹਾਂ। ਇਸ ਟੌਪਿਕ ਨੂੰ ਆਪਾਂ ਥੋੜ੍ਹੇ ਥੋੜ੍ਹੇ ਟੌਪਿਕ ਲੈਣੇ ਆ, ਇਹਨੂੰ ਇੱਥੇ ਮੈਂ ਵਿਸ਼ਰਾਮ ਦਿੰਦਾ, ਹਜੇ ਨਹੀਂ। ਇੱਥੇ ਮੈਂ ਇੱਕ ਗੱਲ ਜ਼ਰੂਰ ਐਡ ਕਰਾਂਗਾ ਕਿ ਗ੍ਰੰਥੀ ਸਿੰਘ ਪ੍ਰਚਾਰਕ ਸ਼੍ਰੇਣੀ ਆਪਾਂ ਆਪਣੇ ਉੱਤੇ ਬਹੁਤ ਵੱਡਾ ਮਾਣ ਕਰੀਏ, ਨੈਗੇਟਿਵ ਨਾ ਸੋਚੀਏ, ਮਾਣ ਇਹ ਕਰੀਏ ਵੀ ਮੈਨੂੰ ਮੇਰੇ ਗੁਰੂ ਨੇ ਆਪਣੀ ਗੋਦ 'ਚ ਬਹਿਣ ਦਾ ਸੁਭਾਗ ਬਖਸ਼ਿਆ ਆ। ਉਹ ਗੋਦ ਆ ਜਿੱਥੇ ਕਦੀ ਗੁਰੂ ਅਰਜਨ ਦੇਵ ਪਾਤਸ਼ਾਹ ਆਪ ਨਹੀਂ ਸੀ ਬੈਠੇ, ਬਾਬੇ ਬੁੱਢੇ ਨੂੰ ਬਿਠਾਇਆ ਸੀ, ਭਾਈ ਬੁੱਢਾ ਜੀ ਉੱਥੇ ਬੈਠੇ ਸੀ। ਇਹ ਉਹ ਗੋਦ ਆ ਜਿੱਥੇ ਭਾਈ ਮਨੀ ਸਿੰਘ ਜੀ ਬਹਿ ਕੇ ਪਾਠ ਕਰਦੇ ਰਹੇ ਆ। ਇਹ ਉਹ ਗੋਦ ਆ ਜਿੱਥੇ ਉਹਨਾਂ ਗੁਰਸਿੱਖਾਂ ਨੇ ਬਹਿ ਕੇ ਗੁਰਬਾਣੀ ਪੜ੍ਹੀ ਤੇ ਸੰਗਤਾਂ ਨੂੰ ਸਰਵਣ ਕਰਵਾਈ ਆ। ਇਹ ਗੁਰੂ ਗ੍ਰੰਥ ਸਾਹਿਬ ਦੀ, ਇਹ ਸਤਿਗੁਰਾਂ ਦੀ, ਇਹ ਉਹਨਾਂ ਮਹਾਨ ਭਗਤਾਂ, ਉਹਨਾਂ ਮਹਾਂਪੁਰਖਾਂ ਦੀ ਬਾਣੀ ਤੇ ਉਹਨਾਂ ਦੀ ਗੋਦ ਆ।
ਸੋ ਇੱਥੇ ਅਸੀਂ ਬਹੁਤ ਪੋਜ਼ਿਟਿਵ ਚੜ੍ਹਦੀ ਕਲਾ ਦੇ ਵਿੱਚ ਸੋਚਣਾ ਆ ਕਿ ਮੇਰੇ ਗੁਰੂ ਨੇ ਮੈਨੂੰ ਉਹ ਪਦਵੀ ਦਿੱਤੀ ਆ ਜਿੱਥੇ ਵੱਡੇ ਤੋਂ ਵੱਡਾ ਦੁਨੀਆ ਦਾ ਲੀਡਰ ਵੀ ਨਹੀਂ ਪਹੁੰਚ ਸਕਦਾ। ਪਦਵੀਆਂ ਬਹੁਤ ਨੇ ਸੰਸਾਰ ਵਿੱਚ, ਇੱਕ ਪੰਚਾਇਤ ਦੇ ਮੈਂਬਰ ਤੋਂ ਲੈ ਕੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ, ਯੂ ਐਨ ਓ ਤੱਕ ਬੜੀਆਂ ਪਦਵੀਆਂ ਨੇ। ਪਰ ਯਾਦ ਰੱਖਿਓ, ਉਹਨਾਂ ਕਿਸੇ ਵੀ ਪਦਵੀ ਤੇ ਬਹਿਣ ਵਾਲਾ ਕੋਈ ਬੰਦਾ ਜੇ ਉਹ ਮਰਿਆਦਾ ਵਿੱਚ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਬਹਿ ਕੇ ਹੁਕਮਨਾਮਾ ਸਰਵਣ ਨਹੀਂ ਕਰਾ ਸਕਦਾ, ਉਹ ਬਾਣੀ ਦਾ ਪ੍ਰਚਾਰ ਨਹੀਂ ਕਰ ਸਕਦਾ। ਗੁਰਮਤਿ ਦੇ ਵਿੱਚ ਮੈਂ ਸਮਝਦਾ ਆ ਵੀ ਜਿੰਨੀ ਕੁ ਮੈਨੂੰ ਗੁਰੂ ਨੇ ਸਮਝ ਦਿੱਤੀ ਆ ਵੀ ਗ੍ਰੰਥੀ ਸਿੰਘ ਗੁਰੂ ਘਰ ਦੇ ਪ੍ਰਚਾਰਕ ਹੋਣਾ ਬੜੀ ਵੱਡੀ ਮਾਣ ਵਾਲੀ ਗੱਲ ਆ। ਉਹ ਮਾਣ ਤੁਹਾਨੂੰ ਸਤਿਗੁਰਾਂ ਨੇ ਸਾਨੂੰ ਸਾਰਿਆਂ ਨੂੰ ਬਖਸ਼ਿਆ ਆ। ਅਸੀਂ ਉਹਦੇ ਉੱਤੇ, ਉਸ ਮਾਣ ਦੇ ਉੱਤੇ ਭਰੋਸਾ, ਦ੍ਰਿੜਤਾ ਤੇ ਵਿਸ਼ਵਾਸ ਲੈ ਕੇ ਕਰਨਾ ਕੀ ਆ ਉਹ ਜ਼ਰੂਰ ਸੋਚਣਾ ਆ ਵੀ ਸਾਡੀਆਂ ਕੀ ਸੇਵਾਵਾਂ ਆ, ਸਾਡੇ ਕੀ ਫਰਜ਼ ਆ, ਉਹਦੇ ਬਾਰੇ ਸਮੇਂ-ਸਮੇਂ ਅਨੁਸਾਰ ਜੇ ਆਪਾਂ ਇਕੱਤਰ ਹੋਈਏ, ਤੁਹਾਨੂੰ ਅੱਜ ਦੀ ਗੱਲਬਾਤ ਤੋਂ ਸਾਰਾ ਕੁਝ ਇਹ ਵਿਚਾਰ ਸਮਝ ਆ ਜਾਣੀ ਆ ਵੀ ਅਸੀਂ ਕਿਸ ਤਰ੍ਹਾਂ ਸੋਚ ਰਹੇ ਆ ਤੇ ਕਿੱਦਾਂ ਅੱਜ ਸੋਚਣ ਦੀ ਲੋੜ ਆ। ਸੋ ਇੱਕ ਤੇ ਇਹ ਵਿਚਾਰ ਜਿਹੜੀ ਆ ਤੁਹਾਡੇ ਸਾਹਮਣੇ ਰੱਖੀ ਆ।